ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨ ਪੰਚਮ ਗੁਰਦੇਵ ਜਿਨ੍ਹਾਂ ਨੇ ਪਾਵਨ ਬਾਣੀ ਰਾਹੀਂ ਸਾਨੂੰ ਸਮਝਾਉਣਾ ਕੀਤਾ ਜੋ ਪਾਤਸ਼ਾਹ ਜੀ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਅੰਕਿਤ ਕੀਤਾ ਅੱਜ ਦੇ ਦਿਨ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਹਨੂੰ ਇਤਿਹਾਸ ਰੂਪ ਵਿੱਚ ਸਿਰਜ ਕਰਕੇ ਸਾਰੀ ਦੁਨੀਆ ਦੇ ਸਾਹਮਣੇ ਲਿਆਉਣਾ ਕੀਤਾ ਪਾਤਸ਼ਾਹ ਜੀ ਮਹਾਰਾਜ ਜੀ ਨੇ ਦਰਜ ਕੀਤਾ ਤੇਰਾ ਕੀਆ ਮੀਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਬਾਣੀ ਨੂੰ ਕਿਵੇਂ ਮੰਨਿਆ ਜਾਂਦਾ ਰੱਬੀ ਰਜਾ ਦੇ ਵਿੱਚ ਰਹਿੰਦਿਆਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਮੁਗਲੀਆਂ ਹਕੂਮਤ ਦੇ ਕਿ ਦਿਵਾਨ ਚੰਦੂ ਲਾਲ ਦੁਆਰਾ ਦਿੱਤੇ ਗਏ अनेका ਕਸ਼ਟ ਪਾਤਸ਼ਾਹ ਜੀ ਮਹਾਰਾਜ ਜੀ ਨੇ ਤਨ ਉੱਪਰ ਸਹਾਰੇ ਅਕਾਇ ਤੇ ਸਹੇ ਐਸੇ ਕਸ਼ਟ ਜੋ ਜਾਸਾ ਦੇ ਕਾਨੂੰਨ ਮੁਤਾਬਕ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸਭ ਤੋਂ ਪਹਿਲਾਂ ਦੇਗ ਦੇ ਵਿੱਚ ਉਬਾਲਿਆ ਗਿਆ ਫਿਰ ਪਾਤਸ਼ਾਹ ਜੀ ਮਹਾਰਾਜ ਉੱਪਰ ਗਰਮ ਰੇਤਾ ਕਰਕੇ ਸੀਸ ਦੇ ਉੱਪਰ ਪਾਇਆ ਗਿਆ ਗਰਮ ਤਤੀ ਤਵੀ ਦੇ ਉੱਪਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬਿਠਾ ਕਰਕੇ ੜਦਾ ਬਲਦਾ ਰੇਤਾ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਰੀਰ ਉੱਪਰ ਫਿਰ ਦੁਬਾਰਾ ਪਾਇਆ ਗਿਆ ਇਸ ਤਰ੍ਹਾਂ 5 ਦਿਨ ਲਗਾਤਾਰ ਪਾਤਸ਼ਾਹ ਜੀ ਮਹਾਰਾਜ ਤਕੈ ਤੇ ਅਸਹਿ ਐਸੇ ਕਸ਼ਟ ਸਹਾਰੇ ਤੇ ਮੁੱਖੋਂ ਸੀਨਾ ਉਚਾਰੀ ਪਾਤਸ਼ਾਹ ਜੀ ਮਹਾਰਾਜ ਜੀ ਨੇ ਪਰਮੇਸ਼ਰ ਦੇ ਬਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਜ਼ੁਲਮੀਆਂ ਜ਼ੁਲਮਲੀ ਜ਼ੁਲਮੀ ਹਕੂਮਤ ਦੇ ਕਸ਼ਟ ਸਹਾਰਦੇ ਆਇਆ ਪਾਤਸ਼ਾਹ ਜੀ ਮਹਾਰਾਜ ਅੱਜ ਦੇ ਦਿਨ ਸ਼ਹਾਦਤ ਦਾ ਜਾਨ ਪੀ ਗਏ ਤੇ ਸਾਡੇ ਸਤਾਈ ਇਹ ਸੰਦੇਸ਼ ਦਿੱਤਾ ਕਿ ਪਾਤਸ਼ਾਹ ਜੀ ਮਹਾਰਾਜ ਜੀ ਨੇ ਜੋ ਪਰਮੇਸ਼ਰ ਦਾ ਹੁਕਮ ਹੈ ਨਾ ਉਹਨੂੰ ਕਿਹੜੇ ਮੱਥੇ ਪ੍ਰਵਾਨ ਕਰਨਾ ਰੱਬ ਦੇ ਹੁਕਮ ਦੇ ਵਿੱਚ ਰਹਿਣਾ ਇਹ ਪਾਤਸ਼ਾਹੀ ਮਹਾਰਾਜ ਜੀ ਨੇ ਆਪ ਨੀ ਸਿਰਜ ਕੇ ਸਿੱਖਾਂ ਦੇ ਵਿੱਚ ਐਸੀ ਹਿੰਮਤ ਭਰ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਵੀ ਗੁਰੂ ਸਾਹਿਬ ਜੀ ਦੇ ਫਲਸਫੇ ਨੂੰ ਅਪਣਾਉਂਦਿਆਂ ਹੋਇਆ ਇਸ ਤਰ੍ਹਾਂ ਹੀ ਪਾਤਸ਼ਾਹੀ ਮਹਾਰਾਜ ਜੀ ਦੇ ਪੂਰਨਿਆਂ ਨੂੰ ਉੱਪਰ ਤੁਰਦਿਆਂ ਹੋਇਆ ਪਾਤਸ਼ਾਹੀ ਮਹਾਰਾਜ ਜੀ ਦੀ ਹੁਕਮ ਨੂੰ ਮਨਾਉਂਦੇ ਰਹੇ ਸੋ ਗਰੀਬ ਨਵਾਸਤੇ ਪਾਤਸ਼ਾਹੀ ਮਹਾਰਾਜ ਅੱਜ ਦੇ ਦਿਨ ਚੂਨਾ ਮੰਡੀ ਲਾਹੌਰ ਵਿਖੇ ਜਬਰੀ ਜ਼ੁਲਮੀ ਇਹ ਮੁਗਲਿਆ ਹਕੂਮਤ ਦੇ ਐਸੇ ਕਸ਼ਟਸਾਰੇ ਪਾਤਸ਼ਾਹੀ ਮਹਾਰਾਜ ਜੀ ਦੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਸਮੂਹ ਸੰਗਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਵਿਖੇ ਨਾਤਮਸਤਕ ਹੋ ਰਹੀਆਂ ਹਨ ਆਪਣੀਆਂ عقیدਤ ਪਟਾਵਾਂ ਪਾਵਨਾਵਾਂ ਪਾਤਸ਼ਾਹੀ ਮਹਾਰਾਜ ਅੱਗੇ ਅਰਪਣ ਕਰ ਰਹੀਆਂ ਹਨ ਗੁਰੂ ਦੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਿੱਤੇ ਹੋਏ ਇਤਿਹਾਸ ਨੂੰ ਆਪਣੇ ਹਿਰਦੇ ਵਿੱਚ ਵਸਾ ਕਰਕੇ ਮਨਾ ਰਹੀਆਂ ਹਨ ਸਮੂਹ ਸੰਗਤਾਂ ਦਾ ਕਿਉਂਕਿ ਮੈਨੇਜਰ ਜੀ ਦਰਬਾਰ ਸਾਹਿਬ ਸਮੂਹ ਸਟਾਫ ਵੱਲੋਂ ਤਹਿ ਦਿਲੋਂ ਧੰਵਾਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਐਸੇ ਇਤਿਹਾਸ ਨੂੰ ਅਪਣਾਉਂਦਿਆਂ ਆਏ ਆ ਗੁਰਮਤ ਦੇ ਨਾਲ ਜੁੜੀਏ ਆਓ ਬਾਣੀ ਬਾਣੀ ਦੇ ਧਾਰਨੀ ਬਣੀਏ ਜੋ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਇਤਿਹਾਸ ਸਿਰਜ ਕੇ ਆਪ ਵਿਖਾਇਆ ਹੈ ਗੁਰਮਤਿ ਦੇ ਅਨਸਾਰ ਆਪਣੀ ਜੀਵਨ ਸ਼ੈਲੀ ਅਪਣਾ ਕਰਕੇ ਆਉਣ ਵਾਲਾ ਜੀਵਨ ਸਫਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ